ਅੰਮ੍ਰਿਤਪਾਲ ਸਿੰਘ Pakistan ਜਾ ਵੜਿਆ ਹੈ। ਆਪ ਜੀਆਂ ਨੂੰ ਦੱਸ ਦਈਏ ਕਿ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਵੱਲੋਂ ਖੁਲਾਸਾ ਕੀਤਾ ਗਿਆ ਹੈ ਕਿ ਅੰਮ੍ਰਿਤਪਾਲ ਸਿੰਘ Pakistan ਜਾ ਵੜਿਆ ਹੈ। ਸ਼ਨੀਵਾਰ ਨੂੰ ਕੰਡਿਆਲੀ ਤਾਰ ਤੋਂ ਪਾਰ ਖੇਤਾਂ ਵਿੱਚ ਖੇਤੀ ਕਰਦਾ ਕਰਦਾ ਅੰਮ੍ਰਿਤਪਾਲ ਸਿੰਘ Pakistan ਜਾ ਵੜਿਆ। BSF ਵੱਲੋਂ ਪਰਿਵਾਰ ਨੂੰ ਕਿਹਾ ਗਿਆ ਕਿ ਉਹਨਾਂ ਦਾ ਬੇਟਾ ਵਾਪਿਸ ਆਉਂਦਾ ਹੋਇਆ ਸਾਈਨ ਨਹੀਂ ਕਰਕੇ ਆਇਆ, ਤਾਂ ਪਰਿਵਾਰ ਵਾਲਿਆਂ ਨੇ ਜਵਾਬ ਦਿੱਤਾ ਕਿ ਬੇਟਾ ਤਾਂ ਘਰ ਹੀ ਨਹੀਂ ਆਇਆ, ਅੰਮ੍ਰਿਤਪਾਲ ਸਿੰਘ ਤਾਂ ਘਰ ਹੀ ਨਹੀਂ ਆਇਆ। ਜਦੋਂ BSF ਦੇ ਅਧਿਕਾਰੀਆਂ ਨੇ ਇਸ ਦੀ ਜਾਂਚ ਕੀਤੀ, ਪਾਕਿਸਤਾਨੀ ਰੇਂਜਰਾਂ ਦੇ ਨਾਲ ਸੰਪਰਕ ਕੀਤਾ, ਤਾਂ ਪਤਾ ਲੱਗਿਆ ਕਿ ਇੱਧਰ ਕਿਸੇ ਦੇ ਪੈਰਾਂ ਦੇ ਨਿਸ਼ਾਨ ਤਾਂ ਆਏ ਹਨ, ਕੋਈ Pakistan ਵਿੱਚ ਤਾਂ ਵੜਿਆ ਹੈ, ਪਰ ਜਿਹੜਾ ਅੰਮ੍ਰਿਤਪਾਲ ਸਿੰਘ ਹੈ ਉਹ Pakistan ਦੇ ਵਿੱਚ ਨਹੀਂ ਆਇਆ ਹੈ। ਤਾਂ ਆਪ ਜੀਆਂ ਨੂੰ ਦੱਸ ਦਈਏ ਕਿ ਜਿਹੜੇ BSF ਦੇ ਅਧਿਕਾਰੀ ਨੇ, ਉਹਨਾਂ ਨੇ ਬੜਾ ਜ਼ੋਰ ਲਗਾਇਆ ਹੋਇਆ ਇਸ ਦੇ ਬਾਰੇ ਪਤਾ ਕਰਨ ਦੇ ਲਈ, ਪਰ ਅਜੇ ਤੱਕ ਕੁਝ ਪਤਾ ਨਹੀਂ ਲੱਗ ਰਿਹਾ। ਜਲਾਲਾਬਾਦ ਦੇ ਪਿੰਡ ਖੈਰਕੇ ਉਤਾਰ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ। ਆਓ ਤੁਹਾਨੂੰ ਪਰਿਵਾਰ ਵੱਲੋਂ ਵੀ ਸੁਣਾਉਂਦੇ ਹਾਂ ਕਿ ਪਰਿਵਾਰ ਵੱਲੋਂ ਕਿਸ ਤਰੀਕੇ ਨਾਲ ਭਾਰਤ ਸਰਕਾਰ ਨੂੰ ਬੇਨਤੀ ਕੀਤੀ ਜਾ ਰਹੀ ਹੈ ਕਿ ਉਹਨਾਂ ਦਾ ਬੇਟਾ ਅੰਮ੍ਰਿਤਪਾਲ ਸਿੰਘ ਵਾਪਿਸ ਲਿਆਂਦਾ ਜਾਵੇ।
ਅਸੀਂ ਕਹਿਣਾ ਚਾਹੁੰਦੇ ਵੀ ਸਾਡੀ ਮੰਗ ਹੈ ਵੀ ਸਾਡਾ ਬੇਟਾ ਵਾਪਸ ਆਉਣਾ ਚਾਹੀਦਾ। 5 ਦਿਨ ਹੋ ਗਏ ਸ਼ਨੀਵਾਰ ਦੇ ਗਏ। ਸਾਨੂੰ 2004 ਦੇ ਅਸੀਂ ਆਏ ਹੋਏ ਹਾਂ।
ਅੱਛਾ ਜੀ।
ਅਸੀਂ ਉਹ ਜਦੋਂ ਤੋਂ ਜਵਾਨ ਹੋਇਆ, ਉਸ ਤੋਂ ਉਦੋਂ ਦਾ ਜਾਂਦਾ ਕੰਮ। ਹੁਣ 20 ਸਾਲ ਹੋ ਚੱਲੇ ਨੇ ਉਹਨੂੰ ਖੇਤੀ, 6 ਸਾਲ ਤੋਂ ਉਹਨੂੰ ਇਕੱਲੇ ਨੂੰ ਹੋ ਚੱਲੇ ਖੇਤੀ ਕਰਦੇ ਨੂੰ। ਉਹਦੇ ਪਾਪਾ ਨਾਲ ਨਹੀਂ ਜਾਂਦੇ, ਇਕੱਲਾ ਕਰਦਾ। ਅਸੀਂ ਕਰਦੇ ਵੀ ਸਾਡਾ ਬੇਟਾ ਜਲਦੀ ਤੋਂ ਜਲਦੀ ਵਾਪਸ ਆਉਣਾ ਚਾਹੀਦਾ। ਸਾਡਾ ਛੋਟਾ ਜਿਹਾ ਬੱਚਾ, ਸਾਡਾ ਇੱਕ ਬੇਟਾ ਹੈ, ਇੱਕ ਬੇਟੀ। ਬੇਟਾ ਵੱਡਾ ਹੈ, ਬੇਟੀ ਛੋਟੀ।
ਬੇਟੇ ਦਾ ਨਾਮ ਅੰਮ੍ਰਿਤਪਾਲ ਸਿੰਘ ਹੈ। ਜੋ ਸਾਡੀ ਜ਼ਮੀਨ ਤਾਰਬੰਦੀ ਤੋਂ ਅੰਦਰ ਇਹ ਪੈਂਦੀ ਹੈ, ਰਾਣਾ ਪੋਸਟ ਦੇ ਵਿੱਚ 223 ਨੰਬਰ 1 ਗੇਟ ਤੇ ਆ। ਰੈਗੂਲਰ ਤਰ੍ਹਾਂ ਅਸੀਂ ਅੱਜ ਵੀ ਉਸ ਦਿਨ ਵੀ ਖੇਤੀ ਕਰਨ 21 ਜੂਨ ਨੂੰ ਬੇਟਾ ਗਿਆ ਹੈ, ਜੋ ਲਗਭਗ 12 ਵਜੇ ਪਾਰ ਉਹਨਾਂ ਨੇ ਅੰਦਰ ਸਾਰਾ ਦਿਨ ਬੱਚੇ ਨੇ ਕੰਮ ਕੀਤਾ, ਪੜੋਸੀਆਂ ਨੂੰ ਦੱਸਿਆ, ਚਾਹ ਵੀ ਪੀਤੀ ਹੈ ਕੰਮ ਕਾਰ ਤੋਂ ਵੀ ਬੱਚਾ ਬਿਲਕੁਲ ਸਹੀ ਸੀ।
ਜੀ।
ਜੀ।
ਤਾਂ ਲਾਸਟ ਵਾਰ ਉਹਨੂੰ ਜਦ ਵੇਖਿਆ ਗਿਆ ਤਾਂ ਉਹ ਆਪਦੀ ਜ਼ਮੀਨ ਨੂੰ ਗੇੜਾ ਲਗਾ ਰਿਹਾ ਸੀ, ਤੇ ਜਦੋਂ ਬਾਰਡਰ ਲਾਈਨ ਤੇ ਗੇੜਾ ਮਾਰਨ ਵਾਸਤੇ ਗਿਆ ਹੈ, ਉਸ ਤੋਂ ਬਾਅਦ ਬੱਚੇ ਦਾ ਕੋਈ ਪੁੱਛ ਦੱਸ ਨਹੀਂ ਸਾਨੂੰ ਪਤਾ ਲੱਗਾ ਵੀ ਬੱਚਾ ਕਿਵੇਂ ਚਲਾ ਗਿਆ ਜਾਂ ਕੀ ਹੋਇਆ।
ਇਹ ਕੋਈ ਵਹੀਕਲ ਲੈ ਕੇ ਗਿਆ ਸੀ, ਪੈਦਲ ਗਿਆ ਸੀ?
ਘਰ ਤੋਂ ਵਹੀਕਲ ਲੈ ਕੇ ਜਾਂਦੇ ਨੇ ਜੀ।
ਹਾਂਜੀ।
ਜੋ ਗੇਟ ਦੇ ਬਾਹਰਲੇ ਪਾਸੇ ਰੋਕਿਆ ਜਾਂਦਾ ਵਹੀਕਲ।
ਕਿਹੜਾ ਵਹੀਕਲ ਲੈ ਕੇ ਗਏ ਸੀ?
ਮੋਟਰਸਾਈਕਲ ਲੈ ਕੇ ਗਿਆ ਸੀ।
ਮੋਟਰਸਾਈਕਲ।
ਹਾਂਜੀ ਸਰ।
ਅੱਛਾ, ਤੁਹਾਨੂੰ ਕਦੋਂ ਪਤਾ ਲੱਗਦਾ?
ਸਾਨੂੰ ਸ਼ਾਮ ਨੂੰ ਜੋ ਗੇਟ ਕਮਾਂਡਰ ਉੱਥੇ ਬੈਠੇ BSF ਦੇ, ਉਹਨਾਂ ਨੇ ਸਾਨੂੰ ਫੋਨ ਤੇ ਇੰਟੈਲੀਜੈਂਟ ਕੀਤਾ ਵੀ ਤੁਹਾਡਾ ਬੇਟਾ ਸਾਈਨ ਨਹੀਂ ਕਰਕੇ ਗਿਆ ਤਾਂ ਕਿੱਥੇ ਆ?
ਹਾਂਜੀ,
ਉਹ ਭਾਜ ਦੌੜ ਕਰਨ ਤੋਂ ਬਾਅਦ ਸਾਨੂੰ ਪਤਾ ਲੱਗਾ ਕਿ ਬੇਟਾ ਤਾਂ ਤਾਰਬੰਦੀ ਤੋਂ ਅੰਦਰ ਬਾਹਰ ਹੀ ਨਹੀਂ ਆਇਆ, ਕਿਸੇ ਨੇ ਉਸ ਨੂੰ ਦੇਖਿਆ ਹੀ ਨਹੀਂਗਾ ਵੀ ਆਇਆ ਹੈ।
ਤੁਹਾਨੂੰ ਕੀ ਲੱਗਦਾ ਕਿੱਥੇ ਗਏ?
ਦੇਖੋ ਜੀ, ਜਦੋਂ ਨਾ ਬੱਚਾ ਮਿਲਿਆ ਤਾਂ ਅਸੀਂ BSF ਦੇ ਕੋਲ ਗਏ। BSF ਨੇ ਸਾਡਾ ਬਿਲਕੁਲ ਮੌਕੇ ਤੇ ਸਾਥ ਦੇ ਕੇ ਉਸੇ ਟਾਈਮ ਗੇਟ ਖੋਲ੍ਹ ਕੇ ਸਰਚ ਕੀਤੀ ਅੰਦਰਲੇ ਪਾਸੇ, ਕਿਉਂਕਿ ਜੇ ਹਨੇਰਾ ਪੈ ਜਾਂਦਾ ਕਈ ਵਾਰ ਬੱਚੇ ਨੂੰ ਸੱਪ ਲੜ ਜੇ ਜਾਂ ਕੁਝ ਵੀ ਹੋ ਸਕਦਾ ਸੀ।
ਜੀ।
ਤੇ ਹਨੇਰਾ ਹੋਣ ਤੋਂ ਬਾਅਦ ਸਾਨੂੰ ਕੋਈ ਸੀ ਉਹਦੀ ਭਾਲ ਨਹੀਂ ਹੋਣੀ ਸੀ।
ਜੀ।
ਤੇ ਜੋ ਪ੍ਰਸ਼ਾਸਨ ਨੇ ਮਿੰਟੋ ਮਿੰਟੀ ਜਾ ਕੇ BSF ਨੇ ਸਾਰੀ ਸਰਚ ਕੀਤੀ। ਸਰਚ ਕਰਨ ਤੋਂ ਬਾਅਦ ਉਹਨਾਂ ਨੇ ਸਾਨੂੰ ਦੱਸਿਆ ਕਿ ਜੇ ਬੱਚੇ ਦੇ ਪੈਰ ਨੇ ਉਹ Pakistan ਵੱਲ ਜਾ ਚੁੱਕੇ ਹਨ।
ਉਧਰਲੀ ਆਰਮੀ ਨਾਲ ਕੋਈ ਮੀਟਿੰਗ ਕੀਤੀ BSF ਦੇ ਵੱਲੋਂ?
ਪੈੜਾਂ ਸਰ ਉੱਧਰ ਲੱਗੀਆਂ ਹੋਈਆਂ ਸੀ।
ਜੀ।
ਉਸ ਤੋਂ ਬਾਅਦ ਰਾਤ CO ਸਾਹਿਬ ਆਏ, ਅਰਜੂਨੈਂਟ ਸਾਹਿਬ ਆਏ।
ਜੀ।
ਤਾਂ BSF ਨੇ ਸਾਡਾ ਰਾਤ 11 ਵਜੇ ਤੱਕ Pakistan ਨਾਲ ਮੇਲ ਕਰਦੇ ਰਹੇ। ਜ਼ਿਆਦਾ ਸਮਾਂ ਹੋਣ ਕਰਕੇ Pakistan ਨੇ ਸਾਡੇ ਨਾਲ ਮੇਲ ਨਹੀਂ ਕੀਤਾ।
ਜੀ।
ਉਸ ਤੋਂ ਬਾਅਦ ਸਵੇਰ 4 ਵਜੇ Pakistan ਨੇ ਮੇਲ ਕੀਤਾ ਅਤੇ 3:15 ਵਜੇ
ਸ਼ਾਮ ਨੂੰ ਟਾਈਮ
ਮੀਟਿੰਗ ਹੋਈ, ਜਿੰਦੇ ਵਿੱਚ Pakistan ਦੇ ਉੱਚ ਅਧਿਕਾਰੀ ਵੀ ਆਏ, ਅਫਸਰ ਵੀ ਆਏ।
ਜੀ। ਜੀ।
ਤੇ ਉਹਦੇ ਵਿੱਚ ਸਾਨੂੰ ਉਹਨਾਂ ਨੇ ਇਹ ਦੱਸਿਆ, ਬੱਚਾ ਆ ਜ਼ਰੂਰ ਗਿਆ ਸੀ Pakistan ਦੇ ਵਿੱਚ, ਪਰ ਲੇਕਿਨ ਸਾਨੂੰ ਨਹੀਂ ਮਿਲ ਰਿਹਾ।
ਇਹ Pakistan ਦੇ ਅਧਿਕਾਰੀਆਂ ਨੇ ਕਿਹਾ?
ਹਾਂਜੀ ਸਰ।
ਅੱਛਾ।
ਵੀ ਸਾਡੇ ਕੋਲ ਨਹੀਂ ਅਜੇ ਤੱਕ ਤੁਹਾਡਾ ਬੱਚਾ ਮਿਲਿਆ।
ਜੀ।
ਆ ਜ਼ਰੂਰ ਗਿਆ, ਜੋ ਕਿ ਪੈਰਾਂ ਦੇ ਨਿਸ਼ਾਨ ਜੋ Pakistan ਵੱਲ ਜਾ ਰਹੇ ਸਨ।
ਜੀ।
ਇਸ ਕਾਰਨ ਉਹਨਾਂ ਨੇ ਮਤਲਬ ਕਿ ਸਾਨੂੰ ਇਹ ਚੀਜ਼ ਦੱਸਿਆ।
ਜੀ। ਫਿਰ ਉਸ ਤੋਂ ਬਾਅਦ ਤੁਸੀਂ ਕੋਈ ਅਧਿਕਾਰੀਆਂ ਨਾਲ ਗੱਲਬਾਤ ਕੀਤੀ, ਉੱਚ ਅਧਿਕਾਰੀਆਂ ਨਾਲ?
ਹਾਂਜੀ ਸਰ, DI ਸਾਹਿਬ ਨਾਲ ਮੀਟਿੰਗ ਹੋਈ ਏ।
ਜੀ।
CO ਸਾਹਿਬ ਨਾਲ ਮੀਟਿੰਗ ਹੋਈ ਏ।
ਜੀ।
ਉਹ ਮੌਕੇ ਤੇ ਆਏ ਨੇ ਗਰਾਊਂਡ ਲੈਵਲ ਤੇ, ਉਹਨਾਂ ਨੇ ਸਾਡਾ ਬੜਾ ਹੀ ਜ਼ਿਆਦਾ ਸਾਥ ਦਿੱਤਾ, ਜਿੰਨਾ ਅਸੀਂ ਕਹਿ ਦਈਏ BSF ਨੇ ਸਾਡਾ ਓਨਾ ਸਾਥ ਦਿੱਤਾ। ਬਿਲਕੁਲ ਦਿਨ ਪਰ ਰਾਤ ਹੋ ਕੇ ਸਾਡੇ ਨਾਲ ਖਲੋਤੇ ਹੋਏ ਹਨ। ਹੁਣ ਵੀ ਲਗਭਗ 4 ਦਿਨ ਹੋ ਚੁੱਕੇ ਨੇ ਇਸ ਗੱਲ ਨੂੰ, 21 ਜੂਨ ਨੂੰ ਬੇਟਾ ਗਿਆ ਸੀ, ਤਾਂ ਲਗਭਗ ਡੇਲੀ ਮੀਟਿੰਗ Pakistan ਨਾਲ।
ਇਹ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਪਹਿਲੇ ਦਿਨ ਤੋਂ ਜਿਸ ਟਾਈਮ ਤੱਕ ਅਸੀਂ ਉੱਥੇ ਪਹੁੰਚੇ ਹਾਂ, ਪਤਾ ਲੱਗਿਆ ਬਾਰਡਰ ਤੇ BSF ਨੇ ਸਾਨੂੰ ਨਾ ਸਿਰ ਤੋਂ ਉੱਚਾ ਮਤਲਬ ਸਾਥ ਦਿੱਤਾ। ਸਾਰੀ BSF ਜਾ ਕੇ ਬੱਚੇ ਦੀ ਭਾਲ ਵਾਸਤੇ, ਪਰ ਸਾਨੂੰ ਅੱਗੋਂ ਉਹਨਾਂ ਤੋਂ ਰੇਂਜਰਾਂ ਤੋਂ ਇਨਕੁਆਰੀ ਮਿਲੀ ਹੈ, ਇਨਕੁਆਰੀ ਵੀ ਬੱਚਾ ਜੇ ਆਇਆ ਵੀ ਇਹ ਸਾਡੇ ਹੱਥ ਨਹੀਂ ਲੱਗਿਆ। ਅਸੀਂ ਆਦੇ ਇਸ ਭਰਾ ਦੇ ਨਾਲ ਖੜੇ ਹਾਂ ਹਰ ਵੇਲੇ 24 ਘੰਟੇ, ਤੇ ਸਾਨੂੰ ਤਾਂ ਇਹ ਉਮੀਦ ਹੈ ਪੂਰੀ ਕਿ ਅਸੀਂ ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰੇ ਤੇ ਅਸੀਂ ਆਦੇ ਭਤੀਜੇ ਨੂੰ ਲੱਭ ਕੇ ਤੇ ਇੱਥੇ ਆਦੇ ਘਰ ਲਿਆਈਏ। ਤੇ ਨਾਲੇ ਸਰਕਾਰ ਨੂੰ ਬੇਨਤੀ ਉਸ ਤੋਂ ਵੱਧ ਕਰਨੇ ਆ, ਜਿਸ ਤਰ੍ਹਾਂ ਵੀ ਕਵੇ ਅਸੀਂ ਇਹਦੇ ਨਾਲ ਦਿਨ ਰਾਤ ਨਾਲ ਖੜੇ ਆ, ਤਿਆਰ ਹਰ ਵੇਲੇ।
21 ਸਾਲ ਦਾ ਨੌਜਵਾਨ, ਬੜਾ ਮਿਹਨਤਕਸ਼, ਬੜਾ ਹੀ ਮਿਹਨਤ ਕਰਕੇ ਪਰਿਵਾਰ ਨੂੰ ਪਾਲਣ ਵਾਲਾ। ਔਰ ਜਿਵੇਂ ਸਰਦਾਰ ਜੁਗਰਾਜ ਸਿੰਘ ਜੀ ਦੱਸ ਰਹੇ ਆ ਕਿ ਇਹ ਪਿਛਲੇ ਕਾਫੀ ਲੰਮੇ ਸਮੇਂ ਤੋਂ ਉਹਦੇ ਸਿਰ ਤੇ ਉਹ ਖੇਤੀ ਕਰਦਾ ਸੀ, ਖੇਤ ਵੀ ਨਹੀਂ ਗਏ। ਉਹਦਾ ਇਸ ਤਰ੍ਹਾਂ ਗਵਾਚ ਜਾਣਾ ਜਾਂ ਤਾਰ ਲੰਘ ਜਾਣਾ ਬੜੀ ਮੰਦਭਾਗੀ ਘਟਨਾ ਹੈ। ਔਰ ਸਾਰਾ ਇਸ ਟਾਈਮ ਹਾਲੇ ਤੱਕ ਪ੍ਰਸ਼ਾਸਨ ਆ ਜਿਹੜਾ ਉਹ ਬੜੇ ਆਪਦੇ ਜ਼ੋਰ ਨਾਲ ਲੱਗਿਆ ਹੋਇਆ ਕਿ ਉਹ ਲੱਭਿਆ ਜਾ ਸਕੇ। ਪਰ ਹੁਣ ਰਾਣਾ ਗੁਰਮੀਤ ਸਿੰਘ ਸੋਢੀ ਸਾਹਿਬ ਨਾਲ ਵੀ ਗੱਲ ਹੋਈ ਹੈ, ਉਹ ਟੱਚ 'ਚ ਨੇ। ਉਹਨਾਂ ਨੇ ਵਿਸ਼ਵਾਸ ਦਵਾ ਕੇ ਮੈਨੂੰ ਵੀ ਇੱਥੇ ਭੇਜਿਆ ਕਿ ਪਰਿਵਾਰ ਦੀ ਹਰ ਪੱਖੋਂ ਹਰ ਸੰਭਵ ਮਦਦ ਕੀਤੀ ਜਾਊਗੀ, ਚਾਹੇ ਪਰਿਵਾਰ ਨੂੰ ਉੱਥੇ ਹੋਮ ਮਿਨਿਸਟਰ ਸਾਹਿਬ ਕੋਲ ਜਾਂ ਕਿਤੇ ਵੀ ਲੈ ਕੇ ਜੇ ਜਾਣਾ ਪਿਆ ਤਾਂ ਲੈ ਕੇ ਜਾਣਗੇ, ਔਰ ਜਲਦੀ ਤੋਂ ਜਲਦੀ ਇਹਨਾਂ ਦਾ ਜਿਹੜਾ ਬੱਚਾ ਇਹਨਾਂ ਨੂੰ ਵਾਪਸ ਲਿਆ ਕੇ ਦਿੱਤਾ ਜਾਵੇ।